ਚਾਲੀ ਸਾਲ ਦੀ ਉਮਰ ਵਿੱਚ ਜ਼ਿਆਦਾ ਪੜ੍ਹੇ ਲਿਖੇ ਅਤੇ ਘੱਟ ਪੜ੍ਹੇ ਲਿਖੇ ਦਾ ਫਰਕ ਖਤਮ ਹੋ ਜਾਂਦਾ ਹੈ ਅਤੇ ਘੱਟ ਪੜ੍ਹੇ ਲਿਖੇ ਲੋਕ ਜ਼ਿਆਦਾ ਪੈਸਾ ਕਮਾ ਲੈਂਦੇ ਹਨ। ਪੰਜਾਹ ਸਾਲ ਦੀ ਉਮਰ ਵਿੱਚ ਖੂਬਸੂਰਤੀ ਅਤੇ ਬਦਸੂਰਤੀ ਦਾ ਫਰਕ ਖਤਮ ਹੋ ਜਾਂਦਾ ਹੈ ਅਤੇ ਦੁਨੀਆ ਦਾ ਕਿੰਨਾ ਵੀ ਖੂਬਸੂਰਤ ਚਿਹਰਾ ਕਿਉਂ ਨਾ ਹੋਵੇ, ਉਸ ਉੱਪਰ ਵੀ ਝੁਰੜੀਆਂ ਆਉਣ ਲੱਗਦੀਆਂ ਹਨ। ਸੱਠ ਸਾਲ ਦੀ ਉਮਰ ਵਿੱਚ ਵੱਡੇ ਅਹੁਦੇ ਅਤੇ ਛੋਟੇ ਅਹੁਦੇ ਵਿੱਚ ਫਰਕ ਖਤਮ ਹੋ ਜਾਂਦਾ ਹੈ। ਸੱਤਰ ਸਾਲ ਦੀ ਉਮਰ ਵਿੱਚ ਵੱਡੇ ਘਰ ਅਤੇ ਛੋਟੇ ਘਰ ਵਿੱਚ ਫਰਕ ਖਤਮ ਹੋ ਜਾਂਦਾ ਹੈ, ਕਿਉਂਕਿ ਫਿਰ ਉੱਠਣ ਅਤੇ ਬੈਠਣ ਕਰਕੇ ਕਮਰ ਦਰਦ ਵਿੱਚ ਤਕਲੀਫ ਹੋਣ ਕਾਰਨ ਸਿਰਫ ਬੈਠਣ ਦੀ ਤਾਂ ਜਗ੍ਹਾ ਚਾਹੀਦੀ ਹੈ। ਅੱਸੀ ਸਾਲ ਦੀ ਉਮਰ ਵਿੱਚ ਪੈਸਿਆਂ ਦੀ ਕਦਰ ਕੀਮਤ ਖਤਮ ਹੋ ਜਾਂਦੀ ਹੈ, ਕਿਉਂਕਿ ਜੇਕਰ ਤੁਹਾਡੇ ਅਕਾਊਂਟ ਵਿੱਚ ਲੱਖਾਂ ਜਾਂ ਕਰੋੜਾਂ ਰੁਪਏ ਵੀ ਹਨ ਤਾਂ ਵੀ ਤੁਸੀਂ ਕੋਈ ਸੁੱਖ ਨਹੀਂ ਖਰੀਦ ਸਕਦੇ। ਨੱਬੇ ਸਾਲ ਦੀ ਉਮਰ ਵਿੱਚ ਸੌਣਾ ਅਤੇ ਜਾਗਣਾ ਇੱਕ ਬਰਾਬਰ ਹੋ ਜਾਂਦਾ ਹੈ, ਕਿਉਂਕਿ ਜੇ ਜਾਗ ਵੀ ਗਏ ਤਾਂ ਤੁਸੀਂ ਕਿਹੜਾ ਤੀਰ ਮਾਰ ਲੈਣਾ ਹੈ। ਇਸ ਲਈ ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਪਰਮਾਤਮਾ ਦੇ ਨਾਮ ਵਿੱਚ ਗੁਜ਼ਾਰੋ ਅਤੇ ਹਰ ਪਲ ਉਸ ਦਾ ਸ਼ੁਕਰ ਅਦਾ ਕਰੋ।